ਸਾਲਾਂ ਤੋਂ ਨਹੀਂ ਕੀਤਾ ਕੋਈ ਵੀ ਟੀਵੀ ਸ਼ੋਅ, ਫਿਰ ਵੀ ਕਰੋੜਾਂ 'ਚ ਹੈ ਇਸ ਐਕਟਰੈਸ ਦੀ ਕਮਾਈ। ਨੈਟਵਰਥ ਜਾਣ ਕੇ ਤੁਹਾਨੂੰ ਵੀ ਲੱਗੇਗਾ ਝਟਕਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੀ ਫੇਮਸ ਐਕਟਰੈਸ Hina Khan ਦੇ ਬਾਰੇ, ਜੋ ਕਿ ਅੱਜ ਦੇ ਸਮੇਂ 'ਚ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ। ਉਹਨਾਂ ਦੇ ਵੱਲੋਂ ਆਪਣੇ ਕਰੀਅਰ ਦੀ ਸ਼ੁਰੂਆਤ ਕਾਲਜ ਦੇ ਦਿਨਾਂ ਦੇ ਵਿੱਚ ਹੀ ਕੀਤੀ ਗਈ ਸੀ। ਕਾਲਜ ਦੇ ਦਿਨਾਂ ਤੋਂ ਹੀ ਉਹਨਾਂ ਨੇ ਐਕਟਿੰਗ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦਾ ਪਹਿਲਾ ਸ਼ੋਅ ਯੇ ਰਿਸ਼ਤਾ ਕਿਆ ਕਹਿਲਾਤਾ ਸੀ, ਜਿਸ ਦੇ ਵਿੱਚ ਉਹ ਅਕਸ਼ਰਾ ਦੇ ਕਿਰਦਾਰ 'ਚ ਨਜ਼ਰ ਆਏ ਸੀਗੇ ਤੇ ਇਸ ਕਿਰਦਾਰ ਨੂੰ ਔਰ ਸੁਸ਼ੀਲ ਸੰਸਕਾਰੀ ਬਹੂ ਨੂੰ ਹਰ ਘਰ ਦੇ ਵਿੱਚ ਬੇਹੱਦ ਪਸੰਦ ਕੀਤਾ ਗਿਆ ਸੀ। ਜਿਸ ਤੋਂ ਬਾਅਦ ਅਕਸ਼ਰਾ ਦੇ ਕਿਰਦਾਰ ਨਿਭਾਉਣ ਤੋਂ ਬਾਅਦ ਜੋ Hina Khan ਸੀ, ਉਹਨਾਂ ਦੇ ਵੱਲੋਂ ਸ਼ੋਅ ਤੋਂ ਐਗਜ਼ਿਟ ਲਈ ਗਈ ਤੇ ਬਾਅਦ ਵਿੱਚ ਹੋਰ ਬਹੁਤ ਸਾਰੇ ਸੀਰੀਅਲਸ ਦੇ ਵਿੱਚ ਨਜ਼ਰ ਆਏ, ਜਿਸ ਦੇ ਵਿੱਚ ਕਸੌਟੀ ਜ਼ਿੰਦਗੀ, ਖਤਰੋਂ ਕੇ ਖਿਲਾੜੀ, ਬਿਗ ਬੋਸ ਔਰ ਨਾਗਿਨ ਵਰਗੇ ਸ਼ੋਜ਼ ਦਾ ਹਿੱਸਾ ਰਹੀ ਸੀ। ਇਹਨਾਂ ਕਿਰਦਾਰਾਂ ਦੇ ਨਾਲ ਵੀ Hina Khan ਨੂੰ ਕਾਫੀ ਦੌਲਤ ਸ਼ੋਹਰਤ ਹਾਸਲ ਹੋਈ ਸੀ, ਫੇਮ ਮਿਲਿਆ ਸੀ ਤੇ ਨਾਲ ਦੀ ਨਾਲ ਜੋ ਸੀ ਕਰੋੜਾਂ ਦੇ ਵਿੱਚ ਉਹਨਾਂ ਦੇ ਵੱਲੋਂ ਕਮਾਈ ਕੀਤੀ ਗਈ ਸੀ ਤੇ ਲੋਕਾਂ ਨੂੰ ਇਹਨਾਂ ਦੀ ਅਦਾਕਾਰੀ, ਮਾਸੂਮੀਅਤ ਬਹੁਤ ਪਸੰਦ ਆਈ ਸੀ। Hina Khan ਦੀ ਗੱਲ ਕਰੀਏ ਤੇ ਕੁਝ ਸਮੇਂ ਤੋਂ ਬਿਮਾਰ ਵੀ ਚੱਲ ਰਹੇ ਨੇ, ਜਿਸ ਕਰਕੇ ਉਹਨਾਂ ਦੀ ਕੀਮੋਥੈਰੇਪੀ ਵੀ ਹੋਈ ਸੀ ਤੇ ਹੁਣ ਉਹਨਾਂ ਦੀ ਤਬੀਅਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਬਿਹਤਰ ਹੈ। ਉਹ ਬ੍ਰੈਸਟ ਕੈਂਸਰ ਦੀ ਥਰਡ ਸਟੇਜ ਦੇ ਨਾਲ ਜੂਝ ਰਹੇ ਸੀਗੇ ਤੇ ਹੁਣ ਉਹਨਾਂ ਦਾ ਟ੍ਰੀਟਮੈਂਟ ਹੋ ਚੁੱਕਿਆ ਹੈ। ਤੇ ਦੱਸ ਦਈਏ ਕਿ Hina Khan, ਜਿਨ੍ਹਾਂ ਦੇ ਵੱਲੋਂ ਬਹੁਤ ਸਮੇਂ ਤੋਂ ਕੋਈ ਵੀ ਟੀਵੀ ਸ਼ੋਅ ਨਹੀਂ ਕੀਤਾ ਗਿਆ, ਨਾ ਹੀ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਨਜ਼ਰ ਆਏ। ਹਾਲਾਂਕਿ Hina Khan ਬਹੁਤ ਸਾਰੇ ਫੈਸ਼ਨ ਸ਼ੋਜ਼ ਦੇ ਵਿੱਚ ਅਕਸਰ ਰੈਂਪ ਵਾਕ ਕਰਦਿਆਂ ਨਜ਼ਰ ਆਉਂਦੇ ਆ, ਜਿੱਥੇ ਲੋਕ ਉਹਨਾਂ ਦੀ ਇਸ ਬੋਲਡਨੈਸ ਨੂੰ ਔਰ ਜ਼ਿੰਦਾ ਦਿਲੀ ਨੂੰ ਦੇਖ ਕੇ ਕਾਫੀ ਉਹਨਾਂ ਨੂੰ ਪਸੰਦ ਕਰਦੇ ਆ। ਤੇ Hina Khan ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਬਹੁਤ ਟਾਈਮ ਤੋਂ ਕੋਈ ਵੀ ਸ਼ੋਅ ਨਹੀਂ ਕੀਤਾ ਗਿਆ, ਪਰ ਫਿਰ ਵੀ ਉਹ ਟੀਵੀ ਜਗਤ ਦੀ ਸਭ ਤੋਂ ਮਹਿੰਗੀ ਐਕਟ੍ਰੈਸਸ ਦੇ ਵਿੱਚ ਸ਼ਾਮਿਲ ਹੈ। Hina Khan ਦੀ ਗੱਲ ਦੱਸੀਏ ਤਾਂ ਕਿਹਾ ਜਾਂਦਾ ਹੈ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ Hina Khan ਇੱਕ ਐਪੀਸੋਡ ਕਰਨ ਦੇ ਲਈ 2 ਲੱਖ ਰੁਪਏ ਵਰਗੀ ਭਾਰੀ ਰਕਮ ਵਸੂਲਦੀ ਹੈ। ਇਸ ਤੋਂ ਇਲਾਵਾ ਐਕਟਰੈਸ ਸਟੇਜ ਸ਼ੋਅ ਅਤੇ ਬ੍ਰਾਂਡ ਸ਼ੂਟ ਕਰਨ ਦੇ ਲਈ ਵੀ ਤਗੜੀ ਕਮਾਈ ਕਰਦੀ ਹੈ। ਉੱਥੇ ਜੇਕਰ Hina Khan ਦੇ ਨੈਟਵਰਥ ਦੀ ਗੱਲ ਕੀਤੀ ਜਾਵੇ ਤਾਂ ਮੀਡੀਆ ਰਿਪੋਰਟਸ ਅਕੋਰਡਿੰਗ Hina Khan 52 ਕਰੋੜਸ ਦੀ ਪ੍ਰਾਪਰਟੀ ਦੀ ਮਾਲਕਿਨ ਹੈ। Hina Khan ਆਪਣੀ ਐਕਟਿੰਗ ਦਾ ਜਲਵਾ ਟੀਵੀ ਸ਼ੋਜ਼ ਤੋਂ ਇਲਾਵਾ ਵੈਬ ਸੀਰੀਜ਼ ਦੇ ਔਰ ਫਿਲਮਾਂ ਦੇ ਵਿੱਚ ਵੀ ਦਿਖਾ ਚੁੱਕੀ ਹੈ। ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੁਝ ਸਮਾਂ ਪਹਿਲੇ ਗਿੱਪੀ ਗਰੇਵਾਲ ਦੇ ਆਪੋਜ਼ਿਟ ਸ਼ਿੰਦਾ ਗਰੇਵਾਲ ਦੇ ਨਾਲ ਵੀ ਜੋ ਸੀ ਡੈਬਿਊ ਕੀਤਾ ਗਿਆ ਸੀ, ਜਿੱਥੇ ਉਹਨਾਂ ਦੀ ਪੰਜਾਬੀ ਸੁਣ ਕੇ ਵੀ ਹਰ ਕੋਈ ਹੈਰਾਨ ਸੀ ਤੇ Hina Khan ਨੂੰ ਅੱਜ ਦੇ ਸਮੇਂ ਵਿੱਚ ਹਰ ਕੋਈ ਪਸੰਦ ਕਰਦਾ ਹੈ। ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਆ। ਉਹਨਾਂ ਦੇ ਵੱਲੋਂ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਤੋਂ ਇਲਾਵਾ ਪਰਸਨਲ ਜ਼ਿੰਦਗੀ ਦੇ ਨਾਲ ਜੁੜੀਆਂ ਵੀ ਅਪਡੇਟਸ ਸਾਂਝੀਆਂ ਕੀਤੀਆਂ ਜਾਂਦੀਆਂ। ਤੇ ਤੁਹਾਨੂੰ Hina Khan ਕਿਵੇਂ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।